ਲੋਕਾਂ ਦਾ ਏਕਾ ਜਿੰਦਾਬਾਦ। ਭਾਰਤ ਪੰਜਾਬ ਤੇ ਕੇਂਦਰ ਸਰਕਾਰ ਮੁਰਦਾਬਾਦ। ਨਿੱਜੀਕਰਨ ਦੀਆਂ ਨੀਤੀਆਂ ਰੱਦ ਕਰੋ, ਰੱਦ ਕਰੋ, ਰੱਦ ਕਰੋ। ਲੋਕ ਸਾਡੇ ਪੱਲੇ ਦੱਸੋ ਕੀ ਪਿਆ? ਗਰੀਬੀ, ਬੇਰੁਜ਼ਗਾਰੀ ਸਾਡੇ ਪੱਲੇ ਪਈ ਹੈ, ਭ੍ਰਿਸ਼ਟਾਚਾਰੀ ਸਾਡੇ ਪੱਲੇ ਪਈ ਹੈ। ਇਸ ਲਈ ਜੇ ਅੱਜ ਸਾਰੇ ਦੇਸ਼ ਦੇ ਕਿਸਾਨ, ਮਜ਼ਦੂਰ, ਅਧਿਆਪਕ, ਦੁਕਾਨਦਾਰ, ਕਾਮੇ, ਡਰਾਈਵਰ ਇਕੱਠੇ ਹੁੰਦੇ ਆ ਤੇ ਚੰਗੀ ਗੱਲ ਆ। ਲੋਕ ਇਤਿਹਾਸ ਦੇ ਸਿਰਜਣਹਾਰ ਹੁੰਦੇ ਆ, ਲੋਕ ਇਤਿਹਾਸ ਬਣਾਉਂਦੇ ਆ। ਜਿਵੇਂ ਕਿਸਾਨਾਂ ਨੇ ਤੇ ਮਜ਼ਦੂਰਾਂ ਨੇ ਤੇ ਕੁੱਲ ਦੁਨੀਆ ਦੇ ਲੋਕਾਂ ਨੇ ਹਮਾਇਤ ਕਰਕੇ ਉਹ ਇਤਿਹਾਸ ਬਣਾਇਆ। ਦੁਨੀਆ 'ਚ ਕਦੇ ਵੀ ਨਹੀਂ ਹੋਇਆ ਕਿ ਲੋਕ ਸਭਾ 'ਚ ਬਿੱਲ ਪਾਸ ਹੋਇਆ ਹੋਵੇ ਤੇ ਉਹ ਰੱਦ ਹੋ ਗਿਆ ਹੋਵੇ। ਇਹ ਪਹਿਲੀ ਉਦਾਹਰਨ ਹੈ ਦੁਨੀਆ ਦੀ।
ਤੁਹਾਡੀ ਲੜਾਈ ਸਾਡੇ ਨਾਲ ਕਿ ਸਰਕਾਰ ਨਾਲ ਹੈ? ਉਹ ਜਦੋਂ ਕੋਈ ਇੱਥੇ ਪੰਜਾਬ ਤੇ ਬਿਪਤਾ ਪੈਂਦੀ ਹੈ, ਕਿਸੇ ਤੇ ਜ਼ਬਰ ਹੁੰਦਾ ਹੈ, ਅਸੀਂ ਹਿੱਕ ਥਾਨ ਕੇ ਖੜਦੇ ਹਾਂ, ਪਰ ਸਾਨੂੰ ਫੇਰ ਵੀ ਟਾਰਗੇਟ ਕੀਤਾ ਜਾਂਦਾ। ਦੋ ਹਜ਼ਾਰ ਚਾਰ ਦੇ ਵਿੱਚ ਸੋਸ਼ਲ ਮੀਡੀਆ ਨਹੀਂ ਚੱਲਿਆ ਸੀ, ਮਾਨਾ ਵਾਲੇ ਸਟੇਸ਼ਨ ਤੇ ਅੜਤਾਲੀ ਘੰਟੇ ਟ੍ਰੇਨਾਂ ਬੰਦ ਕੀਤੀਆਂ। ਦੋ ਨੌਜਵਾਨ ਸ਼ਹੀਦ ਹੋਏ, ਹਿੱਕਾਂ ਦੇ ਵਿੱਚ ਗੋਲੀਆਂ ਵੱਜੀਆਂ, ਪੱਟਾਂ ਦੇ ਵਿੱਚ ਗੋਲੀਆਂ ਵੱਜੀਆਂ, ਟੁੱਕ ਦੀ ਬੁਰਕੀ ਨਹੀਂ ਖਾਧੀ ਅੜਤਾਲੀ ਘੰਟੇ ਕਿਸੇ ਨੇ। ਕੋਈ ਮਾਈ ਦਾ ਲਾਲ ਆ ਕੇ ਖੜਾ ਨਹੀਂ ਖੜਾ। ਦੋ ਹਜ਼ਾਰ ਸੱਤ ਦੇ ਵਿੱਚ ਜ਼ਬਰ ਹੋਇਆ, ਉਹ ਸਿਆ। ਦੋ ਹਜ਼ਾਰ ਨੌਂ ਦੇ ਵਿੱਚ ਜ਼ਬਰ ਹੋਇਆ, ਉਹ ਸਿਆ। ਦੋ ਹਜ਼ਾਰ ਤੇਰਾਂ ਦੇ ਵਿੱਚ ਸਰੂਤੀ ਕਾਂਡ ਆ, ਨਿਸ਼ਾਨ ਗੁੰਡਾ ਜਿਹਨੇ ਸਾਡੀ ਧੀਆਂ ਭੈਣਾਂ ਨੂੰ ਨਿਲਾਮ ਕੀਤਾ ਉੱਥੇ, ਤੇ ਉਹਨੂੰ ਸਲਾਖਾਂ ਪਿੱਛੇ ਆ ਜਥੇਬੰਦੀ ਦੇ ਝੰਡੇ ਤੇ ਡੰਡੇ ਦੀ ਤਾਕਤ ਨੇ ਪਿੱਛੇ ਬਚਾਇਆ। ਉਹਨੂੰ ਬਚਾਉਣ ਤੇ ਲੱਗੀਆਂ ਹੋਈਆਂ ਸੀ ਇੱਥੋਂ ਦੀਆਂ ਸਰਕਾਰਾਂ। ਉਸ ਤੋਂ ਬਾਅਦ ਮਨਜੀਤ ਧਨੇਰ ਦੀ ਵਾਰੀ ਆ ਜਾਂਦੀ ਹੈ, ਸੁਪਰੀਮ ਕੋਰਟ ਉਹਨੂੰ ਵੀਹ ਸਾਲ ਦੀ ਸਜ਼ਾ ਕਰ ਦਿੰਦੀ ਹੈ। ਵਕੀਲ ਵੱਡੇ ਵੱਡੇ ਬੁੱਧੀਜੀਵੀ ਉਹ ਆਂਹਦੇ ਕਿਸਾਨ ਆਗੂ ਕਮਲੇ ਹੋ ਗਏ, ਸੁਪਰੀਮ ਕੋਰਟ ਦੀ ਸਜ਼ਾ ਹੋਈ, ਕਿਤੇ ਬੰਦਾ ਬਾਹਰ ਆ ਸਕਦਾ? ਪੰਤਾਲੀਵੇਂ ਦਿਨ ਜਿਹੜੀ ਗਲੀ ਉਹਨੂੰ ਜੇਲ੍ਹ 'ਚ ਵਾੜਿਆ ਸੀ, ਉਸੇ ਗਲੀ ਕੱਢ ਕੇ ਲਿਆਂਦਾ ਬਈ। ਉਸ ਤੋਂ ਬਾਅਦ ਕਿਸਾਨ ਅੰਦੋਲਨ ਵੀਹ ਸੌ ਵੀਹ, ਬੱਚਾ ਬੱਚੀ ਜਾਣਦਾ ਬਾਈ, ਬੱਚਾ ਬੱਚੀ, ਉਹ ਆ ਜਾਂਦਾ ਹੈ। ਵੀਹ ਸੌ ਇੱਕੀ ਦੇ ਵਿੱਚ ਛੱਬੀ ਜਨਵਰੀ ਨੂੰ ਦਿੱਲੀ ਦੀ ਧਰਤੀ ਤੇ ਟਰੈਕਟਰ ਮਾਰਚ ਕੀਤਾ ਜਾਂਦਾ ਹੈ। ਸਾਡਾ ਬਈ ਲਾਲ ਕਿਲੇ ਵੱਲ ਜਾਣਾ ਕੋਈ ਮਕਸਦ ਨਹੀਂ ਸੀ। ਸਾਡਾ ਸਰਕਾਰ ਨੂੰ ਟਰੈਕਟਰ ਮਾਰਚ ਦਿਖਾ ਕੇ ਲੱਖਾਂ ਦੀ ਗਿਣਤੀ 'ਚ ਕਿਸਾਨ ਸੜਕਾਂ ਤੇ ਫਿਰਦਾ ਹੈ, ਇਹ ਬਾਹਰਲੇ ਮੁਲਕਾਂ ਤੱਕ ਗੱਲ ਲੈ ਕੇ ਜਾਣੀ ਸੀ, ਅਮਰੀਕਾ ਵਰਗੇ ਮੁਲਕਾਂ ਤੱਕ ਇਹ ਆਵਾਜ਼ ਲੈ ਕੇ ਜਾਣੀ ਸੀ। ਸਾਨੂੰ ਇੱਥੇ ਕਿਹਾ ਗਿਆ, ਜਾਓ ਲਾਲ ਕਿਲੇ ਵੱਲ ਕਾਮਰੇਟੋ, ਸਾਡੀਆਂ ਕਾਰਾਂ ਦੇ ਸ਼ੀਸ਼ੇ ਭੰਨੇ ਗਏ, ਜਾਓ ਲਾਲ ਕਿਲੇ ਵੱਲ। ਅਸੀਂ ਆਖਿਆ ਸਾਡਾ ਕੰਮ ਨਹੀਂ ਉੱਧਰ ਜਾਣਾ। ਓਏ ਭਰਾਵੋ, ਸਰਕਾਰਾਂ ਮਿਲੀਆਂ ਹੋਈਆਂ ਸੀ, ਛੱਬੀ ਜਨਵਰੀ ਦਾ ਦਿਨ ਹੋਵੇ ਤੇ ਉੱਥੇ ਚਿੜੀ ਫੜਕ ਜੇ ਲਾਲ ਕਿਲੇ ਤੇ। ਦੇਸ਼ ਦਾ ਪ੍ਰਧਾਨ ਮੰਤਰੀ ਜਵਾਬਦੇਹ ਹੈ ਇਸ ਗੱਲ ਦਾ, ਨਾ ਕਿ ਜਿਹੜੀ ਦਸ ਹਜ਼ਾਰ ਦੀ ਗਿਣਤੀ ਉੱਥੇ ਗਈ ਹੈ ਉਹ ਜਵਾਬਦੇਹ ਹੈ। ਅਗਲੇ ਦਿਨ ਸਤਾਈ ਫਰਵਰੀ ਨੂੰ, ਸਤਾਈ ਜਨਵਰੀ ਨੂੰ ਸਾਡੀ ਸਟੇਜ ਤੇ ਹੁੱਲੜਬਾਜ਼ੀ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਅਸੀਂ ਹੋਣ ਨਹੀਂ ਦਿੱਤੀ, ਨਹੀਂ ਹੋਣ ਦਿੱਤੀ। ਦਸ ਦਿਨਾਂ ਚ ਮੋਰਚਾ ਫੇਰ ਆਇਆ ਰਾਹ ਤੇ, ਹਰਿਆਣੇ ਵਾਲੇ ਵੀਰਾਂ ਤੱਕ ਗੱਲਾਂ ਪਹੁੰਚਾਈਆਂ ਗਈਆਂ ਵੀ ਇਹ ਤਾਂ ਖਾਲਿਸਤਾਨ ਦਾ ਰਾਜ ਲਿਆਉਣਾ ਚਾਹੁੰਦੇ ਐ, ਆਪਣੀ ਆਵਾਜ਼ ਚੱਕਣਾ ਚਾਹੁੰਦੇ ਐ, ਇਹ ਕਿਸਾਨ ਮਜ਼ਦੂਰ ਮੁਲਾਜ਼ਮ ਦੀ ਆਵਾਜ਼ ਨਹੀਂ ਚੱਕਣਾ ਚਾਹੁੰਦੇ। ਹਰਿਆਣੇ ਵਾਲੇ ਕਣਕ ਪੱਟ ਕੇ ਲੈ ਗਏ ਸੀ ਬਾਈ। ਹਫ਼ਤੇ ਬਾਅਦ ਜਦੋਂ ਉਹਨਾਂ ਦੇ ਪੱਲੇ ਪਈ ਗੱਲ ਸਾਡੇ ਭਰਾਵਾਂ ਦੇ, ਉਹ ਵਾਪਸ ਆਏ। ਅਸੀਂ ਕਿਸਾਨ ਮਜ਼ਦੂਰ ਦੁਕਾਨਦਾਰ ਨੌਜਵਾਨਾਂ ਦੀ ਆਵਾਜ਼ ਚੱਕਦੇ ਆਂ, ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਆਂ। ਸਾਡਾ ਸੂਬਾ ਪ੍ਰਧਾਨ ਦੇ ਵੀ ਦਾੜਾ ਰੱਖਿਆ ਹੋਇਆ ਹੈ, ਉਹ ਵੀ ਸਿੱਖਾਂ ਦਾ ਮੁੰਡਾ ਹੈ। ਕਾਮਰੇਡ ਹੁੰਦੇ ਕੀ ਆ ਸਾਨੂੰ ਦੱਸ ਦਿਓ, ਕਾਮਰੇਡ ਹੁੰਦੇ ਕੀ ਹੈ? ਉੱਥੇ ਬਾਈ ਧਰਮਾਂ 'ਚ ਵੰਡਣ ਦੀ ਕੋਸ਼ਿਸ਼ ਕੀਤੀ ਗਈ, ਆਪਣਿਆਂ ਦੇ ਫਰਕ ਪਾਉਣ ਦੀ ਕੋਸ਼ਿਸ਼ ਕੀਤੀ ਗਈ। ਜਦੋਂ ਅੰਮ੍ਰਿਤਪਾਲ ਦੀ ਵਾਰੀ ਆਈ, ਬੜੇ ਬੜਿਆਂ ਨੇ ਅੰਦਰ ਵੜ ਗਏ ਬਾਈ, ਹਿੱਕ ਠੋਕ ਕੇ ਬੋਲੇ ਐ ਵੀ ਜ਼ਬਰ ਕਰ ਰਹੇ ਹੋ, ਧੱਕਾ ਕਰ ਰਹੇ ਹੋ, ਕੀ ਗੁਨਾਹ ਕਰਤਾ ਉਹਨੇ? ਤੁਸੀਂ ਸ਼ਰਾਬ ਦੀਆਂ ਜੇਲ੍ਹਾਂ 'ਚ ਸਿੱਟਤਾ ਉਹਨੂੰ, ਤੁਸੀਂ ਐਨਐਸਏ ਲਾਤਾ ਉਹ ਨੌਜਵਾਨਾਂ ਤੇ, ਕੀ ਗੁਨਾਹ ਕੀਤਾ ਤੁਸੀਂ ਦੱਸੋ? ਸਾਡੇ ਨੌਜਵਾਨਾਂ ਨੇ ਹਿੱਕ ਠੋਕ ਕੇ ਬੋਲੇ ਆ ਬਾਈ। ਦੀਪ ਸਿੱਧੂ ਨਾਲ ਸਾਡਾ ਕੀ ਵਿਤਕਰਾ ਸੀ? ਉਹਦੀ ਵੀ ਬਾਈ ਹਿੱਕ ਠੋਕ ਕੇ ਬੋਲਿਆ ਜਿੱਦੇ ਵਾਰੀ ਆਈ ਸੀ। ਉਹ ਭਰਾਵੋ, ਸਾਨੂੰ ਗਦਾਰ ਉਹ ਆਗੂਆਂ ਨੂੰ ਬੇਨਤੀ ਕਰਦੇ ਹਾਂ ਸਤਿਕਾਰਯੋਗ, ਲੜਾਈ ਸਰਕਾਰਾਂ ਦੇ ਨਾਲ ਹੈ। ਤੁਸੀਂ ਸਟੇਜਾਂ ਤੋਂ ਖੜ ਕੇ ਲਾਈਵ ਪਾਉਂਦੇ ਹੋ, ਪਛਾਣ ਲਓ ਗੱਦਾਰ ਕਿਹੜਾ ਤੇ ਲੋਕਾਂ ਲਈ ਕਿਹੜਾ ਲੜਦਾ, ਪਛਾਣੋ ਲੋਕੋ। ਉਹ ਯਾਰ ਲੋਕ ਤਾਂ ਆਪੇ ਪਛਾਣ ਲੈਣਗੇ, ਸਾਨੂੰ ਦੱਸਣ ਦੀ ਕੀ ਲੋੜ ਹੈ ਵੀ ਅਸੀਂ ਲੋਕਾਂ ਲਈ ਕੰਮ ਕਰਦੇ ਆਂ। ਜੇ ਅਸੀਂ ਚੰਗਾ ਕਰਦੇ ਹੋਵਾਂਗੇ ਲੋਕ ਮੰਨ ਲੈਣਗੇ, ਜੇ ਅਸੀਂ ਮਾੜੇ ਹੋਏ ਲੋਕ ਤਾਂ ਪਤਾ ਲੱਗ ਜੂ। ਲੋਕ ਤਾਂ ਵੱਧ ਸਿਆਣੇ ਨੇ, ਇਹਦੇ 'ਚ ਆਪਣੇ ਆਪ ਨੂੰ ਮਸ਼ਹੂਰੀ ਕਰਨ ਦੀ ਕੀ ਲੋੜ ਹੈ? ਲੋਕ ਦੱਸਣਗੇ ਕੌਣ ਲੋਕਾਂ ਦੀ ਹੱਕ ਦੀ ਆਵਾਜ਼ ਚੱਕਦਾ ਹੈ, ਕੌਣ ਲੋਕਾਂ ਲਈ ਲੜਦਾ ਹੈ, ਕੌਣ ਲੋਕਾਂ ਲਈ ਖੜਦਾ ਹੈ, ਉਹ ਬਈ ਲੋਕ ਦੱਸਣਗੇ। ਓਏ ਭਰਾਵਾ, ਪਾੜਿਆ ਜਾ ਨੂੰ ਕਾਲ ਦਿੱਤੀ ਹੈ ਸੰਯੁਕਤ ਮੋਰਚੇ ਤੋਂ ਇੱਕ ਕਦਮ ਅੱਗੇ ਹੋ ਕੇ ਵੀ ਰੇਲਾਂ ਰੋਕੋ ਜਾ ਕੇ, ਸੈਂਟਰ ਦੀਆਂ ਚੀਕਾਂ ਮਰਾਵਾਂਗੇ। ਸਾਨੂੰ ਕਹਿੰਦੇ ਰੇਲਾਂ ਕਿਉਂ ਰੋਕੀਆਂ ਕਾਮਰੇਡਾਂ ਨੇ, ਇਹ ਤਾਂ ਹੁਣ ਰੇਲਾਂ ਤੇ ਨਹੀਂ ਚੜਨ ਦਿੰਦੇ। ਉਹ ਦੂਜੇ ਪਾਸੇ ਹੋ ਗਏ ਜੇ ਰੇਲਾਂ ਰੋਕਤੀਆਂ ਵੀ ਇਹਨਾਂ ਨੇ ਰੇਲਾਂ ਕਿਉਂ ਰੋਕੀਆਂ, ਇਹ ਹੁਣ ਕਿਸਾਨਾਂ ਨੂੰ ਜਾਣ ਨਹੀਂ ਦਿੰਦੇ। ਉਹ ਕਿਸੇ ਪਾਸੇ ਤਾਂ ਖਹਿੜਾ ਛੱਡ ਦਿਓ ਸਾਡਾ।
ਜੇ ਅਸੀਂ ਰੇਲਾਂ ਦੀ ਕਾਲ ਦੇਤੀ, ਹੁਣ ਦੱਸੋ ਕਿਹੜੇ ਢੱਠੇ ਖੂਹ 'ਚ ਜਾਈਏ? ਸਰਕਾਰ ਨੂੰ ਸੂਬੇ ਪ੍ਰਧਾਨ ਨੇ ਕਿਹਾ ਹੋਇਆ ਸਤਾਰਾਂ ਤਰੀਕ ਤੱਕ ਜ਼ਬਰ ਦੀ ਲਾਈਨ ਪਿੱਛੇ ਖਿੱਚ, ਨਹੀਂ ਦਿੱਲੀ ਬਹੁਤੀ ਦੂਰ ਨਹੀਂ। ਇੱਕ ਵਾਅਦਾ ਕਰਦੇ ਆ, ਲੋਕਾਂ ਨੂੰ ਮੂਹਰੇ ਨਹੀਂ ਲਾਵਾਂਗੇ। ਜਿੱਦੇ ਗਏ ਦਿੱਲੀ ਵੱਲ, ਆਗੂ ਮੂਹਰੇ ਲੱਗਣਗੇ ਤੇ ਮੂਹਰੇ ਲੱਗ ਕੇ ਬੈਰੀਕੇਡ ਪੱਟਾਂਗੇ, ਹਿੱਕ 'ਚ ਗੋਲੀ ਖਾਵਾਂਗੇ। ਇਹ ਨਹੀਂ ਹੋਊਗਾ ਵੀ ਲੋਕਾਂ ਦੇ ਪੁੱਤਾਂ ਨੂੰ ਮੂਹਰੇ ਲਾ ਕੇ ਤੇ ਆਪ ਪਿੱਛੇ ਲੱਗਾਂਗੇ। ਲੜਾਈ ਜਾਬਤੇ ਵਾਲੀ ਨਹੀਂ ਹੁੰਦੀ। ਜਿੱਥੇ ਹੁੱਲੜਬਾਜ਼ੀ ਹੋ ਜੇ, ਉਹ ਮੋਰਚੇ ਕਿਤੇ ਨਹੀਂ ਜਿੱਤੇ ਜਾਂਦੇ। ਸਾਡਾ ਕੀ ਹੈ ਇੱਕ, ਸਾਡਾ ਇੱਕ ਅਸੂਲ ਕੀ ਹੈ? ਅਸੀਂ ਹੁੱਲੜਬਾਜ਼ੀਆਂ ਨੂੰ ਨੇੜੇ ਨਹੀਂ ਲੱਗਣ ਦਿੰਦੇ। ਜਿਹੜੇ ਹੁਰਲੇ ਪਾਉਂਦੇ ਉਹਨਾਂ ਨੂੰ ਅਸੀਂ ਸਟੇਜ ਦੇ ਨੇੜੇ ਫੜਕਣ ਨਹੀਂ ਦਿੰਦੇ। ਪਿਛਲੇ ਦਿਨੀ ਭਾਨੇ ਸਿੱਧੂ ਵਾਲਾ ਮਸਲਾ ਆ ਗਿਆ, ਉੱਥੇ ਗਦਾਰ। ਸੈਂਤੀ ਜਥੇਬੰਦੀਆਂ ਹੋਰ ਵੀ ਨੇ ਜਿਹੜੀਆਂ ਉਹ ਮਸਲੇ ਤੇ ਨਹੀਂ ਬੋਲੀਆਂ, ਸਾਨੂੰ ਟਾਰਗੇਟ ਕਿਉਂ? ਕਿਹਾ ਤੁਸੀਂ ਨਹੀਂ ਬੋਲੇ, ਅਸੀਂ ਬਈ ਆਏ ਨਹੀਂ ਬੋਲੇ। ਚੰਨੀ ਉੱਥੇ ਬੈਠਾ ਹੈ, ਖਹਿਰਾ ਉੱਥੇ ਬੈਠਾ ਹੈ, ਸਿਮਰਜੀਤ ਮਾਨ ਉੱਥੇ ਬੈਠਾ ਹੈ, ਢੀਂਡਸਾ ਉੱਥੇ ਬੈਠਾ ਹੈ। ਅਸੀਂ ਤਾਂ ਇਹਨਾਂ ਨੂੰ ਖੰਘਣ ਨਹੀਂ ਦਿੰਦੇ। ਅਸੀਂ ਇਹਨਾਂ ਨਾਲ ਸਟੇਜ ਸਾਂਝੀ ਕਿਉਂ ਕਰੀਏ? ਅਸੀਂ ਆਪਦੀ ਗਿਣਤੀ ਕਿਉਂ ਲੈ ਕੇ ਜਾਈਏ? ਅਸੀਂ ਤਾਂ ਨਹੀਂ ਬੋਲੇ, ਅਸੀਂ ਇਹਨਾਂ ਨਾਲ ਸਟੇਜ ਸਾਂਝੀ ਨਹੀਂ ਕਰਦੇ। ਅੱਜ ਭਗਵੰਤ ਮਾਨ ਜ਼ਬਰ ਕਰ ਰਿਹਾ ਲੋਕਾਂ ਤੇ, ਕੱਲ ਨੂੰ ਭਗਵੰਤ ਮਾਨ ਦੋ ਹਜ਼ਾਰ ਸਤਾਈ ਤੋਂ ਬਾਅਦ ਆ ਕੇ ਜੇ ਕਿਸੇ ਤੇ ਜ਼ਬਰ ਹੁੰਦਾ ਹੈ, ਉਹ ਆ ਕੇ ਕਹੇ ਮੈਂ ਤੇਰੇ ਹੱਕ 'ਚ ਖੜਾ ਹਾਂ, ਮੈਂ ਸਟੇਜ ਲਾਉਣਾ ਤੇਰੇ ਹੱਕ 'ਚ, ਅਸੀਂ ਭਗਵੰਤ ਮਾਨ ਨਾਲ ਕਿਵੇਂ ਸਟੇਜ ਲਾਵਾਂਗੇ ਬਈ? ਫਿਰ ਤੁਸੀਂ ਕਹੋਗੇ ਇਹ ਕਾਮਰੇਡ ਵਿਕ ਗਏ, ਇਹ ਮੁੱਖ ਮੰਤਰੀ ਬਣਨਾ ਚਾਹੁੰਦੇ ਐ, ਇਹ ਇਲੈਕਸ਼ਨ ਲੜਨਾ ਚਾਹੁੰਦੇ ਐ, ਇਹ ਤਾਂ ਸਿਆਸੀ ਪਾਰਟੀਆਂ 'ਚ ਸ਼ਾਮਲ ਹੋ ਗਏ। ਫਿਰ ਐ ਕਹਿਣਾ ਸੀ ਜੇ ਅਸੀਂ ਨਹੀਂ ਬੋਲੇ ਫਿਰ ਦੂਜੂ ਗੱਲ ਲੈ ਗਏ। ਹੁਣ ਤੁਸੀਂ ਐਂ ਦੱਸੋ ਯਾਰ, ਮਸਲਾ ਸਾਡਾ ਸਰਕਾਰਾਂ ਨਾਲ ਕਿ ਸਾਡੇ ਨਾਲ ਹੈ, ਕਿ ਸਾਡੀ ਜਥੇਬੰਦੀ ਨੂੰ ਟਾਰਗੇਟ ਕਰਨਾ ਹੈ? ਮਸਲਾ ਆਪਣਾ ਸਰਕਾਰਾਂ ਨਾਲ ਹੈ। ਜਥੇਬੰਦੀਆਂ ਦਾ ਆਪਸ ਵਿੱਚ ਵਿਤਕਰਾ ਹੋ ਸਕਦਾ ਹੈ, ਘਰ ਦੇ ਵਿੱਚ ਭਾਈਆਂ ਭਾਈਆਂ ਦਾ ਹੋ ਸਕਦਾ ਹੈ, ਘਰ ਦੇ ਵਿੱਚ ਪਿਤਾ ਤੇ ਬਾਪ ਦਾ ਹੋ ਸਕਦਾ ਹੈ, ਆਪਸ ਵਿੱਚ ਬੱਚਿਆਂ ਨਾਲ ਹੋ ਸਕਦਾ ਹੈ। ਵਿਚਾਰ ਨਹੀਂ ਮਿਲਦੇ, ਉਹ ਸਾਡੇ ਆਪਸੀ ਮਤਭੇਦ ਵਿਚਾਰ ਨੇ। ਪਰ ਮਕਸਦ ਕੀ ਹੈ ਸਾਡਾ? ਇੱਕ ਹੈ। ਨਿਸ਼ਾਨਾ ਕੀ ਹੈ ਸਾਡਾ? ਇੱਕ ਹੈ। ਸਾਡਾ ਕਿੱਤਾ, ਸਾਡੀ ਕਿਸਾਨੀ, ਸਾਡੀ ਮਜ਼ਦੂਰੀ, ਇਹਨੂੰ ਕਿਵੇਂ ਬਚਾਉਣਾ, ਅਸੀਂ ਇਹ ਮਕਸਦ ਲੈ ਕੇ ਤੁਰੇ ਹੋਏ ਹਾਂ। ਉਹ ਸਾਡੇ ਨਾਲ ਬਾਅਦ ਚ ਨਿਬੜ ਲਿਓ, ਉਹ ਆਪਣੇ ਭਰਾਵਾਂ ਦੇ ਮਸਲੇ ਨੇ। ਜੇ ਦੋ ਭਾਈ ਘਰ ਦੇ ਵਿੱਚ ਅੱਡੋ ਅੱਡ ਹੋ ਜਾਂਦੇ ਆ, ਝਗੜਾ ਹੋ ਜਾਂਦਾ ਹੈ, ਬੋਲਣੋਂ ਹਟ ਜਾਂਦੇ ਆ, ਉਸ ਤੋਂ ਬਾਅਦ ਜਦੋਂ ਦੁਸ਼ਮਣ ਕੋਈ ਬਾਹਰ ਚ ਆ ਜਾਏ, ਦੂਜਾ ਭਾਈ ਗੰਡਾਸਾ ਲੈ ਕੇ ਪਿੱਠ ਤੇ ਖੜ ਜਾਂਦਾ ਹੈ ਵੀ ਤੇਰੇ ਨਾਲ ਹੈ, ਬੇਫਿਕਰ ਹੋ ਜਾ। ਸਿਆਣਿਆਂ ਦੀ ਕਹਾਵਤ ਹੈ, ਆਪਦਾ ਮਾਰੂ ਛਾਵੇਂ ਸੁੱਟੂਗਾ, ਬਗਾਨਾ ਬਗਾਨਾ ਹੀ ਹੁੰਦਾ ਹੈ। ਓਏ ਉਹ ਵੀ ਸਾਡੇ ਭਾਈ ਨੇ ਜਿਨ੍ਹਾਂ ਤੇ ਗੋਲੇ ਵੱਜ ਰਹੇ ਨੇ।
ਸਾਡੇ ਮਨ 'ਚ ਵੀ ਦਿਲ ਭਰਿਆ ਹੋਇਆ ਹੈ। ਦੋ ਦਿਨ ਨੀਂਦ ਨਹੀਂ ਆਈ, ਕੱਲੇ ਕੱਲੇ ਬੰਦੇ ਨੂੰ ਜਵਾਬ ਦਿੱਤਾ ਇਸ ਗੱਲ ਦਾ ਵੀ ਬਾਈ ਦਿੱਲੀ ਕਿਉਂ ਨਹੀਂ ਜਾਂਦੇ ਤੁਸੀਂ, ਦਿੱਲੀ ਕਿਉਂ ਨਹੀਂ ਗਏ, ਕਾਰਨ ਕੀ ਹੈ? ਉਹ ਬਾਰਡਰ ਤੇ ਨਹੀਂ ਜਾਂਦੇ, ਗੋਲੇ ਵੱਜੀ ਜਾਂਦੇ ਐ, ਕਿਉਂ ਵੱਜਦੇ ਐ, ਕਾਰਨ ਦੱਸੋ। ਤੁਸੀਂ ਘਰਾਂ 'ਚ ਕਿਉਂ ਬੈਠੇ ਹੋ?
ਮੇਰੇ ਨੰਬਰ ਤੇ ਸੁੱਟ ਦਿਆ ਕਰੋ ਇਹ।
ਤੁਸੀਂ ਪਿੰਡਾਂ 'ਚੋਂ ਲੈ ਕੇ ਗਿਣਤੀ ਕਿਉਂ ਨਹੀਂ ਜਾਂਦੇ?
ਨੰਬਰ ਬਿੱਟੂ ਕੋਲ ਹੈਗਾ।
ਪਿੰਡਾਂ 'ਚ ਨੌਜਵਾਨਾਂ ਦੇ ਸਵਾਲ ਆਏ, ਉਹਨਾਂ ਨੂੰ ਦੱਸਿਆ ਭਾਈ ਜੇ ਅਸੀਂ ਉੱਥੇ ਜਾਂਦੇ ਆਂ, ਅਸੀਂ ਉੱਥੇ ਬੈਰੀਕੇਡ ਪੱਟਦੇ ਆਂ, ਅਸੀਂ ਮੂਹਰੇ ਜਾਂਦੇ ਆਂ, ਜੇ ਮਾਹੌਲ ਖਰਾਬ ਹੋ ਗਿਆ, ਕਿਸੇ ਨੇ ਸ਼ਰਾਰਤ ਪਾਸੋਂ ਕਰਤੀ, ਆਖਣਗੇ ਸਾਡਾ ਖੇਡ ਵਿਗਾੜ ਗਏ, ਸਾਡੀ ਕਾਲ ਦਿੱਤੀ ਹੋਈ, ਸਾਡੀ ਜਥੇਬੰਦੀ ਦੀ ਕਾਲ ਦਿੱਤੀ ਹੋਈ ਇਹ ਮਿੱਟੀ ਕਰ ਗਏ। ਅਸੀਂ ਲਾਂਭੇ ਤੋਂ ਡਰਦੇ ਹਾਂ, ਅਸੀਂ ਤਾਂ ਨਹੀਂ ਜਾਂਦੇ, ਅਸੀਂ ਐਕਸ਼ਨ ਸਾਈਡ ਤੋਂ ਕਰ ਰਹੇ ਹਾਂ, ਅਸੀਂ ਉਹਨਾਂ ਦੇ ਨਾਲ ਖੜੇ ਹਾਂ। ਤੇ ਸਤਾਰਾਂ ਤਰੀਕ ਤੱਕ, ਕੱਲ ਜੋਗਿੰਦਰ ਸਿੰਘ ਉਗਰਾਹਾਂ ਬੋਲਿਆ, ਸਤਾਰਾਂ ਤਰੀਕ ਤੱਕ ਸਰਕਾਰ ਪਿੱਛੇ ਹਟ ਜੇ, ਨਾ ਹਟੂਗੀ ਦਿੱਲੀ ਸਾਥੋਂ ਵੀ ਬਹੁਤੀ ਦੂਰ ਨਹੀਂ। ਅਸੀਂ ਇੱਥੇ ਹੀ ਦਿੱਲੀ ਬਣਾ ਦਿੰਦੇ ਹੁੰਦੇ ਆ। ਸਾਨੂੰ ਉਦੋਂ ਵੀ ਕਿਹਾ ਗਿਆ ਜਦੋਂ ਵੀਹ ਸੌ ਵੀਹ ਦੇ ਵਿੱਚ।